ਅਸੀਂ ਜਦੋਂ ਵਿਧਾਨ ਸਭਾ ਚ ਬੈ ਲਿਆਂਦਾ ਕਹਿੰਦੇ ਨਾ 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 ਐ ਨਹੀਂ ਹੋ ਸਕਦਾ ਅਸੀਂ ਚੈਨਲ ਬਣਾਵਾਂਗੇ ਆਪਣਾ ਬਣਾ ਲਿਆ ਬਣਾ ਲਿਆ ਛੱਡੋ ਅੱਜ ਦੇ ਖ਼ਬਰਾਂ ਚ ਖ਼ਬਰ ਪੜ੍ਹੀ ਐ ਜਿਹੜਾ YouTube ਦਾ ਚੈਨਲ ਬਣਾਇਆ ਸੀ ਉਹਦੇ ਵੀ ਹਫ਼ਤੇ ਦੀ ਪਵੰਦ ਦੀ ਲਾਈ ਬੈਠੇ ਨੇ ਉਦੋਂ ਨਹੀਂ ਸਰਕਾਰਾਂ ਸੀ ਉਹ ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕਮ ਕਾਰਨ ਕੀ ਐ ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਗੋਲ ਕਰਨ ਦੀ ਗੱਲ ਕਰਦੇ ਆ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਨਹੀਂ ਸੀ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕੱਲ ਤੱਕ ਸਾਹ ਤੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਨਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਮੈਂ ਦੱਸਦਾ ਨਹੀਂ ਕੁਝ ਵੀ ਕੀ ਹੈ ਕਿਉਂਕਿ ਆਪਦਾ ਝੁੱਗਾ ਚੱਕੀ ਹੈ ਨਾ ਆਪਦਾ ਹੀ ਨੰਗਾ ਹੁੰਦਾ ਟਿੱਡਾ ਪਿਛੋਣੇ ਨਿਮੇ ਚ ਖਾਲਸਾ ਰਾਜ ਦੀ 300 ਸਾਲ ਆਈ ਸੀ ਉਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ ਵੱਡੇ ਬਾਦਲ ਸਾਹਿਬ ਉਦੋਂ ਵੀ ਮਨਾਇਆ ਸੀ ਉਸ ਤੋਂ ਬਿਨਾ ਵੀ 1969 ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ 500 ਸਾਲ ਆਇਆ ਸੀ ਪਰ ਉਹਨਾਂ ਨੂੰ ਉਸ ਵੇਲੇ ਵੀ ਕੋਈ ਉਦੋਂ ਉਹੀ ਸੀ ਪਾਵਰਾਂ ਚ ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ ਚ ਫਿਰ 550 ਸਾਲਾਂ ਵੀ ਆਇਆ ਉਸ ਵੇਲੇ ਵੀ ਨਹੀਂ ਸੋਚਿਆ ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਲੋਚਨਾ ਹੋ ਗਈ ਜਦੋਂ ਤੁਹਾਡੇ ਕੋਈ politically ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗੀ ਅੱਗੇ ਧਰਮ ਕਰ ਦਿਓ ਬਸ ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ساری ਰਾਤ ਕੀੜੇ ਮਕੌੜੇ ਖਾਂਦੀ ਐ ਮੱਛਰ ਖਾਂਦੀ ਐ ਜਦੋਂ ਦਿਨ ਚੜਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਐ ਉਹਦੇ ਅੱਲੇ ਲੁਕ ਜਾਂਦੀ ਐ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ ਤਰ ਮਨੂੰ ਆਪਣੀ ਮੁਠੀ 'ਚ ਲੈ ਕੇ ਐਂ ਵਰਤਦੇ ਰਹੇ ਆਪਾਂ ਨਤਮਸਤਕ ਹੋ ਕੇ ਮੱਥਾ ਟੇਕਦੇ ਰਹੇ ਬੜੀ ਹੁਣ ਵੀ ਬਹੁਤ ਸਾਰੀਆਂ ਨਗੋਚਾਂ ਨੁਕਸ ਕੱਢਣਗੇ ਪਰ ਸਾਡੀ ਸ਼ਰਧਾ ਸਾਰੀ ਸਾਡਿਆਂ ਸਾਡੇ ਲੱਖਾਂ ਲੋਕਾਂ ਦੀ ਜਿਹੜੀ ਸ਼ਰਧਾ ਹੈ ਉਹਦੇ ਅੱਗੇ ਉਹਨਾਂ ਦੀ ਆਵਾਜ਼ ਜਿਹੜੀ ਹੈ ਸਵਾਰਥੀ ਆਵਾਜ਼ ਉਹ ਚੱਲਣੀ ਨਹੀਂ ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਧਕਾਰਾ ਲਾ ਕੇ ਇਸ ਗੱਲ ਤੇ ਮੋਹਰ ਲਾ ਦਿਓ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਸਾਰਾ ਕੁਝ ਸਾਡਾ ਹੀ ਐ ਗੁਰੂ ਸਾਹਿਬ ਤਾਂ ਸਭ ਦੇ ਸਾਂਝੇ ਸਰਬ ਸਾਂਝੀ ਗੁਰਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਉਹ ਤਾਂ ਸਭ ਦੀ ਐ ਉਹਨੂੰ ਵੀ ਐਂ ਰੱਖਿਆ ਵੀ ਸਾਡੀ ਐ ਇਹ ਇੱਕੋ ਚੈਨਲ ਦੀ ਐ ਅਸੀਂ ਜਦੋਂ ਵਿਧਾਨ ਸਭਾ 'ਚ ਬੈਲ ਲਿਆਂਦਾ ਕਹਿੰਦੇ ਨਾ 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 ਐ ਨਹੀਂ ਹੋ ਜਾਦਾ ਅਸੀਂ ਚੈਨਲ ਬਣਾਵਾਂਗੇ ਆਪਣਾ ਬਣਾ ਲਿਆ ਬਣਾ ਲਿਆ ਛੱਡੋ ਅੱਜ ਦੇ ਖ਼ਬਰਾਂ 'ਚ ਖ਼ਬਰ ਪੜ੍ਹੀ ਐ ਜਿਹੜੇ YouTube ਦੇ ਚੈਨਲ ਬਣਾਏ ਸੀ ਉਹ ਤੇ ਵੀ ਹਫ਼ਤੇ ਦੀ ਪਵੰਦੀ ਲਾਈ ਬੈਠੇ ਨੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ ਚ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਅਰਦਾਸਾਂ ਕਰੀ ਜਾਂਦਾ ਮੈਨੂੰ ਬੁਲਾ ਲਓ ਇੱਕ ਵਾਰੀ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਐ ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਬੁਲਾ ਲਓ ਮੈਂ ਦੱਸਦਾ ਨਹੀਂ ਕੁਝ ਵੀ ਕੀ ਐ ਕਿਉਂਕਿ ਆਪਦਾ ਝੁੱਗਾ ਚੱਕੀ ਐ ਨਾ ਆਪਦਾ ਹੀ ਨੰਗਾ ਹੁੰਦਾ ਟਿੱਡਾ ਮੈਂ ਕੁਝ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਖਤਰੇ ਤੇ ਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ ਚ ਵੀ ਐਂ ਐਂ ਇਹਨਾਂ ਨੇ ਧਰਮ ਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ ਐ ਦੇ ਨਾਲ ਆਹ ਬਣਿਆ ਐ ਦੇ ਨਾਲ ਆਹ ਬਣਿਆ ਇੱਥੋਂ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐਂ ਦਰ ਦੂੰਗਾ ਮੈਂ ਸਾਰਾ ਸਾਹਮਣੇ ਬਿਲਾਓ ਮੈਂ ਅੱਜ ਕਹਿਣਾ ਚਾਹੁੰਦਾ ਬੁਲਾ ਲਿਓ ਮੇਰੇ ਕੋਲ ਸਾਰਾ ਕੁਝ ਰੈਡੀ ਪਿਆ ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿਚ ਲੈਣਾ ਨਹੀਂ ਚਾਹੁੰਦਾ ਕਦੇ ਵੀ ਸਾਰਿਆਂ ਨੂੰ ਬਣਾਉਣ ਦਾ ਹੱਕ ਹੈ ਬੀਜੇਪੀ ਨੇ ਕੱਲ ਭਾਈ ਜੱਤਾ ਜੀ 뮤ਜ਼ੀਅਮ ਚ ਵੀ ਤੇ ਉਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲੈਂਦੀ ਹੈ ਹੱਕ ਹੈ ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ ਹੱਕ ਹੈ ਕੋਈ ਹੋਰ ਧਾਰਮਿਕ ਸੰਸਥਾ ਹੈ ਉਹ ਵੀ ਮਨਾਵੇ ਗੁਰੂ ਸਾਹਿਬ ਦਾ ਆਪਦੇ ਹਿਸਾਬ ਨਾਲ ਮਨਾਵੇ ਹੱਕ ਹੈ ਐਂ ਕਿਉਂ ਕਹੀਏ ਨੇ ਸਾਡਾ ਹੱਕ ਹੈ ਇਹਨਾਂ ਦਾ ਹੱਕ ਨਹੀਂ ਕਹਿੰਦੇ ਸਰਕਾਰਾਂ ਨੇ ਮਨਾਉਂਦੀਆਂ ਹੁੰਦੀਆਂ ਸਰਕਾਰਾਂ ਆਪਦੇ ਕੰਮ ਕਰਨ ਫਿਰ ਜਦੋਂ 300 ਸਾਲ ਆਇਆ ਸੀ ਉਹ ਸਰਕਾਰ ਕੀ ਦੀ ਸੀ ਉਹ ਸਰਕਾਰ ਨੇ ਮਨਾਇਆ ਸੀ ਤੇ ਬਾਦਲ ਸਾਹਿਬ ਦੀ ਸਰਕਾਰੀ ਸੀ ਉਦੋਂ ਉਦੋਂ ਨਹੀਂ ਸਰਕਾਰਾਂ ਸੀ ਉਹ ਹੌਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕਮ ਕਾਰਨ ਕੀ ਐ ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਧਰਲੇ ਪਾਸਿਓਂ ਵੀ ਜ਼ਮੀਨ ਖੋਸਦੀ ਜਾਂਦੀ ਐ ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਮਾਂ ਤੋਂ ਇੱਕ ਹੁੰਦੇ ਨੇ ਵੀ ਕਿਵੇਂ ਕਰਨਾ ਹੈ ਉਹ ਕਹਿੰਦੇ ਐ ਕਰ ਦੋ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਤਾਂ ਹੈ ਨਹੀਂ ਇਸ ਤਾਂ ਪਿੱਛੇ ਆ ਉਹ ਬੰਦੇ ਮਰਿਆਦਾ ਦੱਸਣ ਜਿੰਨਾਂ ਦੇ ਆਪ ਦੇ ਨਿਯੁਕਤੀ ਵੇਲੇ ਮਰਿਆਦਾ ਬੰਦ ਹੋ ਗਈ ਪੰਗ ਹੋਈ ਸੀ ਹਜੇ ਤੱਕ ਉਹ ਪ੍ਰਮਾਣ ਪੱਤਰ ਲੈਣਦੇ ਫਿਰਦੇ ਨੇ ਵੀ ਸਾਨੂੰ ਮੰਨ ਲੋ ਦੁਆਰੇ ਬੰਦ ਲੈਨੇ ਆ ਪੱਗ ਇਹ ਆ ਦਸਤਾਰ ਦੁਆਰੇ ਸੇ ਹਲਨੇ ਆ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਥੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ ਪਦਵੀ ਤਾਂ ਹਮੇਸ਼ਾ ਸਤਕਾਰ ਰਹਿਊਗਾ ਹਮੇਸ਼ਾ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਉਹ ਪੁਆਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗੱਲ ਕਰ ਗੋਲ ਕਾਂ ਦੀ ਗੱਲ ਕਰਦੇ ਆ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸੂ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕਾਲ ਤੱਕ ਸਾਹ ਤੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕਾਂ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਨਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾਂ ਚ ਸਬੂਤ ਮੰਗੇ ਜਾਂਦੇ ਮੈਂ ਤੁਸੀ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਮਾਨੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾਮ ਆਲਕ ਬਣ ਕੇ ਬੈਠੋ ਨਾ ਅਸੀਂ ਚਲਾਇਦੇ ਹੁੰਨੇ ਅਸੀਂ ਕਰਦੇ ਹੁੰਨੇ ਮੈਂ ਤਾਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ ਚੋਂ ਨਿਕਲਦੇ ਆ ਜਥੇਦਾਰ ਜਿਹਨੂੰ ਮਰਜ਼ੀ ਮਾਫ ਕਰ ਦਿਓ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦਿਓ ਇਹ ਐਂ ਚੱਲਦੇ ਆ ਮੈਂ ਤਾਂ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਬਈ ਯਾਰ ਇਹ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪ੍ਰਮਾਤਮਾ ਆਪ ਹੀ ਦੇਖੂ ਆਪਾਂ ਐਂ ਕਹਿ ਦਿੰਨੇ ਤੀ ਦੇਖੀ ਜਾਂਦਾ ਪ੍ਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਪ੍ਰੀਖ ਐ ਉਹ ਦੇਖ ਲਓ ਤੀ ਹੈ ਪੈ ਜਾਵਾ ਚੱਕੀ ਵੀ ਚੱਲੀ ਜਾਂਦੀ ਐ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਐ ਕੋਈ ਗੱਲ ਨਹੀਂ ਕਰੀ ਜਾਣ ਫਿਰ ਆਪਾਂ ਨੇ ਕਿਲੇ ਨਾ ਪਾਪ ਦੀ ਚਾਲੇ ਚਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਿਆ ਚੁਗਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਕਿ ਭਾਈ ਤੁਸੀਂ ਸਹੀ ਹੋ ਬਸ ਬਾਕੀ ਪਰਮਾਤਮਾ ਲੋਕਾਂ ਦੀ ਬੱਸ ਦਾ ਹੈ ਬੜੇ ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਾਈ ਦੱਸਦਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਕਹਿੰਦੇ ਤਰਨਤਨ ਦੇ ਲੋਕ ਗਲਤ ਨੇ ਕਹਿੰਦੇ ਲੈ ਜੇ ਇਹਨਾਂ ਨੂੰ ਵੋਟਾਂ ਪਾਉਣ ਲੋਕ ਸਹੀ ਨੇ ਜੇ ਕਿਸੇ ਹੋਰ ਨੂੰ ਪਾਉਣ ਫਿਰ ਲੋਕ ਗਲਤ ਨੇ ਕਮਾਲ ਹੈ ਯਾਰ